ਸੱਜਣੋ, ਸਭਾ ਦੇ ਦਿਨ ਚੱਲ ਰਹੇ ਨੇ ਤੇ ਆਹ ਰੱਬ ਰੂਪੀ ਬੰਦੇ ਮਿਲੇ, ਸਰਸੇ ਤੋਂ ਆ ਰਹੇ ਨੇ। ਬਾਈਆਂ ਨਾਲ ਗੱਲਬਾਤ ਕਰਾਉਣੀ ਆਗੇ। ਮੈਂ ਕੰਮ ਤੋਂ ਘਰੇ ਚੱਲਿਆ ਸੀਗਾ ਤੇ ਬਾਈਆਂ ਨਾਲ ਖੜਾ ਕੇ ਗੱਲਬਾਤ ਕੀਤੀ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਈ ਫੈਕਟਰੀ ਤੋਂ ਘਰੇ ਚੱਲਿਆ ਸੀਗਾ ਤੇ ਮੈਂ ਦੇਖ ਕੇ ਨਾ ਝੰਡਾ ਦੇਖਿਆ ਤੇ ਨਿਸ਼ਾਨ ਸਾਹਿਬ ਦੇਖਿਆ ਤੇ ਬਾਈ ਚੱਲੇ ਨੇ। ਮੈਨੂੰ ਬੜੀ ਖੁਸ਼ੀ ਹੋਈ ਕਿ ਬਾਈ ਫਤਿਹਗੜ੍ਹ ਸਾਹਿਬ ਚੱਲੇ। ਮੈਂ ਵੈਸੇ ਹੀ ਪਛਾਣ ਲਿਆ। ਇੱਕ ਵਾਰ ਮੈਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ, ਉਦੋਂ ਵੀ ਬਾਈ ਉਹ ਨੇੜਿਓਂ ਸੀਗਾ ਤੇ ਰਾਜਪੁਰੇ ਤੋਂ ਫਿਰ ਫਤਿਹਗੜ੍ਹ ਸਾਹਿਬ ਗਏ ਸੀ। ਤੇ ਇਹ ਬਾਈ ਯਾਰ ਹੱਦ ਹੋ ਗਈ, ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਮੈਂ ਜਦੋਂ ਬਾਈ ਨੂੰ ਪੁੱਛਿਆ ਕਿ ਬਾਈ ਆਪ ਹੀ ਦੱਸ ਦਿਓ ਯਾਰ, ਬਾਈ ਕਿੱਥੋਂ ਆ ਰਹੇ ਹੋਗੇ?
ਭਾਈ, ਸਾਡਾ ਪਿੰਡ ਰੋੜੀ ਹੈ।
ਅੱਛਾ।
ਸਰਸਾ ਜ਼ਿਲ੍ਹਾ ਸਾਡਾ।
ਠੀਕ ਹੈ ਜੀ।
ਹਾਂਜੀ, ਹਰਿਆਣੇ ਤੋਂ ਆਏ ਹਾਂ ਅਸੀਂ ਵੀਰੇ।
ਬਾਈ ਕਮਾਲ ਹੈ। ਕਿੰਨੇ ਕਿਲੋਮੀਟਰ ਤੋਂ ਆਏ ਜੀ ਤੁਸੀਂ?
ਅਸੀਂ ਵੀਰੇ ਕੱਲ੍ਹ ਦੇ ਤੁਰੇ ਆਂਗੇ।
ਅੱਛਾ, ਕੱਲ੍ਹ ਤੁਰੇ।
ਹਾਂ, ਕੱਲ੍ਹ ਅਸੀਂ 42 ਕਿਲੋਮੀਟਰ ਦੂਰ ਕੱਢੀ ਸੀ, ਮਾਨਸਾ ਸਟੇ ਸੀ ਸਾਡਾ।
ਠੀਕ ਹੈ ਜੀ।
ਤੇ ਅੱਜ ਸ਼ਾਇਦ ਅਸੀਂ ਸੁਨਾਮ ਵਗ ਜਾਂਗੇ।
ਅੱਛਾ, ਸੁਨਾਮ ਵਗ ਜਾਓਗੇ ਅੱਜ। ਠੀਕ ਹੈ। ਤੇ ਵੈਸੇ ਕਿੰਨੇ ਕਿਲੋਮੀਟਰ ਹੋ ਗਿਆ ਹੋਊ ਬਾਈ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਵੀਰੇ
70 ਹੋ ਗਿਆ। 70 ਹੋ ਗਿਆ।
70 ਤੋਂ ਪਲੱਸ ਹੀ ਹੋ ਗਿਆ।
ਪਲੱਸ ਹੋ ਗਿਆ।
ਹਾਂ, 70 ਤੋਂ ਘੱਟ ਨਹੀਂ ਹੈ, 70 ਤੋਂ ਮਤਲਬ 80, 85।
ਵਾਹ ਜੀ। ਉਵੇਂ ਕਿੰਨਾ ਟਾਈਮ ਖੜਦੇ ਹੋ ਰਸਤੇ ਕਿੱਥੇ ਕਿੱਥੇ?
ਰਸਤੇ 'ਚ ਅਸੀਂ ਬਸ ਚਾਹ ਪਾਣੀ ਪੀਂਦੇ ਹਾਂ।
ਚਾਹ ਪਾਣੀ। ਪਹਿਲੀ ਵਾਰ ਜਾ ਰਹੇ ਹੋ ਜਾਂ ਹਰ ਸਾਲ? ਪਹਿਲੀ ਵਾਰ ਜਾ ਰਹੇ ਹੋ? ਠੀਕ ਹੈ।
ਜਾਂਦੇ ਰਹੇ ਹਾਂ ਟਰੈਕਟਰਾਂ ਟਰੂਕਟਰਾਂ ਤੇ, ਮਤਲਬ ਵੀ ਐਤਕੀਂ ਬਸ।
ਖੇਤੀ ਕਰਦੇ ਹੋ ਬਾਈ ਯਾਰ?
ਖੇਤੀ ਵੀਰੇ, ਖੇਤੀ ਕਰਦੇ।
ਵਾਹ ਜੀ ਵਾਹ।
ਸਾਡੀ ਇੱਕ ਇੱਛਾ ਹੈ ਕਿ ਮੰਨ ਲਾ ਸਾਡਾ ਪਤਾ ਕੀ ਗੱਲ ਆ ਭਰਾ, ਜਾਂਦੇ ਅਸੀਂ ਵੀ ਪਹਿਲਾਂ ਰਹੇ ਆ।
ਅੱਛਾ ਜੀ।
ਪਰ ਜੋ ਇਹ ਦਿਨ ਹੈ ਨਾ, ਉਹ ਪੀੜ ਮਹਿਸੂਸ ਕਰਨ ਦੇ ਆ।
ਵਾਹ, ਸਹੀ, ਸਹੀ ਹੈ, ਸਹੀ।
ਕਿ ਆਪਣੇ ਮਾਤਾ ਬੱਚੇ ਵੀ ਗੁਰੂ ਜੀ ਵੀ ਹੈ ਨਾ ਜੰਗਲਾਂ 'ਚ, ਉਹਨਾਂ ਦਾ ਆਪਾਂ ਉਹਨਾਂ ਦੇ ਤਿਣਕਾ ਭਰ ਵੀ ਨਹੀਂ ਹੈ।
ਸਹੀ ਗੱਲ ਹੈ ਜੀ। ਨਹੀਂ ਦੇ ਸਕਦੇ।
ਉਹਨਾਂ ਦੀ ਪੀੜ ਨੂੰ ਮਹਿਸੂਸ ਕਰਦੇ ਹੋਏ ਜਦੋਂ ਉਹਨਾਂ ਨੇ ਨਦੀਆਂ ਪਾਰ ਕਰੀਆਂ ਹਨਾ, ਪਰਿਵਾਰ ਵਿਛੜ ਗਿਆ, ਆਪਾਂ ਆਪਦੇ ਜਵਾਕਾਂ ਨੂੰ ਇੰਨਾ ਸਾਂਭ ਕੇ ਰੱਖਦੇ ਹਾਂ।
ਹਾਂਜੀ ਹਾਂ। ਸਹੀ ਹੈ।
ਆਪਣਾ ਇਹ ਟਾਈਮ ਨਾ ਡੈਕ ਛੱਡਣ ਦਾ ਜਾਂ ਉਹ ਨਹੀਂ, ਮੈਂ ਤਾਂ ਕਹਿਣਾ ਉੱਥੇ ਲੰਗਰ ਵੀ ਸਾਦਾ ਹੋਵੇ।
ਬਾਈ ਸਹੀ ਗੱਲ ਹੈ।
ਤੇ ਆਪਾਂ ਉਹ ਅਸੀਂ ਹੁਣ ਇਹ ਕਰ ਰਹੇ ਹਾਂ ਕਿ ਅਸੀਂ ਆਪਦੀ ਦਰਦ ਮਹਿਸੂਸ ਕਰ ਰਹੇ ਹਾਂ।
ਹਾਂ।
ਇੱਕ ਜਿਵੇਂ ਤੂੰ ਤਾਂ ਦੇਖ ਸਾਡੇ ਰਿਲੇਟਿਵ ਆ ਗਿਆ ਜਾਂ ਆਪਣੇ ਏਰੀਏ ਦਾ ਆ ਗਿਆ, ਇੱਕ ਅਸੀਂ ਤੁਰੇ ਜਾਂਦੇ ਹੋਵਾਂਗੇ, ਕਿਸੇ ਹੋਰ ਦੂਰ ਦਾ, ਨੇੜੇ ਦਾ, ਦਰਾਜ ਦਾ ਬੰਦਾ ਵੀ ਪੁੱਛੂਗਾ ਕਿ ਕਿਉਂ ਜਾ ਰਿਹਾ ਜਾਂ ਅਸੀਂ ਇਹਦੇ ਨਾਲ ਨਾ ਮੋਟੀਵੇਟ ਹੋਵੇ ਕੋਈ, ਆਪਣੇ ਧਰਮ ਬਾਰੇ ਜਾਣੇ।
ਹਾਂ। ਹਾਂ। ਜਾਣੇ, ਸਹੀ ਗੱਲ ਹੈ ਵੀਰੇ।
ਵਿੱਚ ਗੱਲ ਕੀ ਹੈ ਨਾ, ਆਪਣੇ ਧਰਮ ਸਿੱਖ ਧਰਮ ਵਰਗਾ ਕੋਈ ਧਰਮ ਨਹੀਂ।
ਧਰਮ ਨਹੀਂ ਹੈਗਾ, ਨਹੀਂ, ਨਹੀਂ ਜੀ।
ਸਿਰਫ ਕੀ ਆ ਕਿ ਇਹਦੇ ਵਿੱਚ ਵਿਵਾਦਾਂ 'ਚ ਉਲਝੇ ਹੋਏ ਆ। ਹਾਂ। ਇਹ ਦੱਸਣਾ ਬਣਦਾ, ਆਪਣੇ ਜਿੱਡੀਆਂ ਕੁਰਬਾਨੀਆਂ ਹੀ ਨਹੀਂ ਕਿਸੇ ਦੀਆਂ।
ਹੈ ਹੀ ਨਹੀਂ ਜੀ, ਨਹੀਂ। ਆਪਣੇ ਵਰਗਾ ਇਤਿਹਾਸ ਹੈ ਹੀ ਨਹੀਂ ਬਾਈ ਕਿਤੇ। ਆਪਣਾ ਇਤਿਹਾਸ।
ਕਹਿਣਾ ਵੱਧ ਤੋਂ ਵੱਧ ਜਿੰਨਾ ਹੋ ਸਕੇ ਘਰੇ ਆਪਦੇ ਜਵਾਕਾਂ ਨੂੰ ਇਤਿਹਾਸ ਸੁਣਾਓ, ਜੋ ਬਣ ਪਾਉਂਦਾ ਨਾ ਆਪਾਂ ਉਹਨੂੰ ਪੀੜ ਨੂੰ ਮਹਿਸੂਸ ਕਰਕੇ ਚੱਲੀਏ।
ਬਿਲਕੁਲ।
ਆਹ ਮਹੀਨਾ ਨਾ ਜੋ ਆਪਣੇ ਪੀੜ ਨੂੰ ਮਹਿਸੂਸ
ਬਾਈ, ਜਿਹੜਾ ਤੁਸੀਂ ਸੁਨੇਹਾ ਦਿੱਤਾ, ਮੈਂ ਪਿਛਲੇ ਸਾਲ ਵੀ ਦਿੱਤਾ ਸੀ, ਜਿਹੜਾ ਟਰੈਕਟਰ ਛੱਡ ਕੇ, ਚਾਹੇ ਉਹ ਸਾਡੀ ਕਹਿ ਲਓ ਬਾਈ, ਮੇਰੇ ਵੀਰ ਜਿਹੜੇ ਟਰੈਕਟਰ ਉੱਚੀ ਸ਼ਬਦ ਲਾਉਂਦੇ ਨੇ, ਮਹਾਰਾਜ ਦਸਵੇਂ ਪਾਤਸ਼ਾਹ ਦੇ ਲਾਉਂਦੇ ਨੇ, ਕੁਝ ਵੀ ਹਨਾ, ਪਰ ਉੱਚੀ ਆਵਾਜ਼ ਚ ਲਾ ਕੇ ਜਾਣਾ ਤਾਂ ਨਹੀਂ ਸ਼ੋਭਾ ਦਿੰਦਾ ਬਾਈ, ਹਨਾ?
ਨਹੀਂ, ਗੱਲ ਉਹੀ ਕਰ ਰਹੇ ਆ ਕਿ ਸੁਣੋ, ਰੱਬ ਦਾ ਨਾਮ ਸੁਣੋ। ਆਪਾਂ ਇਹ ਨਹੀਂ ਕਹਿੰਦੇ, ਮੈਂ ਵੀ ਜਾਂਦਾ ਰਿਹਾ, ਆਏ ਨੇ, ਸਾਲੀ ਨੇ ਐਤਕੀਂ ਵੀ, ਪਰ ਉਹ ਨਾ ਮੰਨ ਲਾ ਕਿ ਜਾਓ, ਜਾਣ ਦੇ ਸਾਧਨ ਅੱਜ ਕੱਲ੍ਹ ਟਰੈਕਟਰਾਂ ਦੇ ਹਰੇਕ ਤੁਰ ਕੇ ਵੀ ਨਹੀਂ ਜਾਂਦਾ ਨਾ।
ਹਾਂ ਜੀ, ਹਾਂ। ਬਿਲਕੁਲ ਹੀ ਬਿਲਕੁਲ।
ਪਰ ਹੁੱਲੜਬਾਜ਼ੀ ਵਾਲਿਆਂ ਨੂੰ ਕਹਿ ਰਹੇ ਆਪਾਂ, ਹਰੇਕ ਟਰੈਕਟਰ ਜਿਹੜਾ ਕਿ ਮੰਨ ਲਾ ਇੱਕ ਸਾਇਲੈਂਟ ਮਾਹੌਲ, ਪਾਠ ਕਰੋ ਜਾਂ ਕੋਈ ਵੀ ਚੀਜ਼, ਉਹ ਚੀਜ਼ਾਂ ਦੇ ਪ੍ਰਤੀ।
ਹਾਂ। ਹਾਂ, ਸਹੀ ਗੱਲ ਹੈ। ਤੇ ਪਹਿਲਾਂ ਜਿਹੜਾ 3-4 ਸਾਲ ਪਹਿਲਾਂ ਪਕੌੜੇ ਜਲੇਬੀਆਂ ਬਣਦੀਆਂ ਸੀ, ਉਹ ਤਾਂ ਚਲੋ ਬੰਦ ਕਰਤਾ ਹਨਾ, ਬਹੁਤ ਵਧੀਆ ਕੰਮ ਹੈ ਇਹ।
ਸਾਡੇ
ਪਿਛਲੇ ਸਾਲ ਵੀ ਗਏ ਸੀ ਬਾਈ, ਸਾਦਾ ਭੋਜਨ ਸੀਗਾ, ਕਿਉਂਕਿ ਦੇਖੋ ਯਾਰ ਅਸੀਂ ਕਿਸੇ ਮਰਗ ਤੇ ਅਸੀਂ ਪਕੌੜੇ ਥੋੜੀ ਖਾਵਾਂਗੇ, ਹਨਾ ਜੀ?
ਹਾਂ, ਜੋ ਸਾਡੇ ਗੁਰੂ ਨੇ ਕਰਿਆ ਨਾ, ਉਹ ਕੋਈ ਆਮ ਬੰਦਾ ਨਹੀਂ ਕਰ ਸਕਦਾ, ਤੇ ਆਪਾਂ ਨੂੰ ਵੱਧ ਤੋਂ ਵੱਧ ਇਹਨੂੰ ਪ੍ਰਸਾਰ ਕਰਨਾ ਚਾਹੀਦਾ ਆਪਣੇ ਧਰਮ ਦਾ।
ਬਹੁਤ ਵਧੀਆ ਬਾਈ, ਹਾਂ ਕਰਨਾ ਚਾਹੀਦਾ, ਬਿਲਕੁਲ ਬਿਲਕੁਲ।
ਨਾਲ ਜੁੜਾਂਗੇ ਤਾਂ ਫੇਰ ਹੀ ਅੱਗੇ।
ਸੁਨਾਮ ਰਹੋਗੇ ਬਾਈ ਫਿਰ ਤੁਸੀਂ ਅੱਜ?
ਹਾਂ ਬਈ ਸੁਣਾ,
ਹਾਂ, ਸੁਨਾਮ ਸਾਡਾ ਗੁਰਦੁਆਰਾ ਸਾਹਿਬ ਚ ਬਾਈ, ਜੋ ਵੀ
ਕਿਹੜੇ ਗੁਰਦੁਆਰਾ ਸਾਹਿਬ ਜੀ?
ਬਸ ਜਿਹੜਾ
ਕੋਈ ਰੋਡ ਤੇ ਹੋਊਗਾ
ਅੱਛਾ,
ਜਿੱਥੇ ਬਣੇਗੇ।
ਬਸ,
ਤੁਸੀਂ ਉੱਥੇ ਮੋਰ ਵਾਲੀ ਮੈਂ ਕਰਦਾ ਗੱਲ, ਮੋਰ ਵਾਲੀ ਤਾਂ ਦੇਖ ਲਓ ਤੁਸੀਂ, ਮੋਰ ਵਾਲੀ ਰਹਿ ਪਓ।
ਨਾ ਨਾ, ਕੋਈ ਚੱਕਰ ਨਹੀਂ, ਸਾਨੂੰ ਜਿੱਥੇ ਵੀ ਪੈ ਗਿਆ, ਸਾਡੇ ਦੋ ਬੰਦੇ ਮਗਰ ਹੈ।
ਜਿੱਥੇ ਵੀ ਬਸ ਸਾਨੂੰ ਐ ਲੱਗਾ ਇੱਕ ਵੀ ਸਾਡੇ ਕੋਲ ਗੱਡੀ ਹੈ
ਅੱਛਾ ਜੀ,
ਹਾਂ,
ਸਕਾਰਪੀਓ ਸਾਡੇ ਕੋਲ ਆਪਦੀ,
ਅੱਛਾ ਜੀ,
ਸਾਡੇ ਕੋਲ ਆਪਦੀ ਗੱਡੀ ਹੈ।
ਦੋ ਮੁੰਡੇ ਹੋਰ ਤੁਰੇ ਆਉਂਦੇ, ਅਸੀਂ ਚਾਰ ਜਣੇ ਤੁਰਦੇ ਆ, ਇੱਕ ਮੁੰਡਾ ਸਾਡੇ ਕੋਲ ਗੱਡੀ ਤੇ ਆ।
ਠੀਕ ਹੈ। ਅੱਛਾ ਜੀ,
ਹਾਂ,
ਹਾਂ, ਚਾਰ ਜਣੇ ਅਸੀਂ ਤੁਰਨ ਵਾਲੇ, ਦੋ ਮੁੰਡੇ
ਠੀਕ ਹੈ। ਉਹ ਕੱਲ ਤੱਕ ਪਹੁੰਚ ਜਾਓਗੇ ਬਾਈ ਫਿਰ ਤੁਸੀਂ? ਪਰਸੋਂ ਦੇ
ਨਹੀਂ ਕੱਲ ਨਹੀਂ, ਪਰਸੋਂ,
ਪਰਸੋਂ ਤੱਕ ਵੀਰੇ।
ਪਰਸੋਂ ਹਨਾ?
ਪਰਸੋਂ। ਹੁਣ ਇੱਥੋਂ 90 ਕਿਲੋਮੀਟਰ ਰਹਿ ਗਿਆ ਨਾ। ਚੱਲ ਚੱਲਦੇ ਆ ਫਿਰ।
ਧੰਨੋ ਬਾਈ ਧੰਨੋ। ਠੀਕ ਹੈ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਈ।
ਤੇ ਬਾਈਆਂ ਨੂੰ ਏਦਾਂ ਭੇਜਣ ਨੂੰ ਜੀ ਨਹੀਂ ਕਰਿਆ, ਤੇ ਰਸਤੇ 'ਚ ਗਰਮ ਪਾਣੀ ਪਿਆ ਕੇ ਬਾਈਆਂ ਨੂੰ ਤੇ ਮੰਜਾ ਡਾਹ ਕੇ ਤੇ ਗਰਮ ਦੁੱਧ ਪਿਆਇਆ ਵੀਰਾਂ ਨੂੰ। ਤੇ ਨਾਲ ਹੋਰ ਵੀ ਸੱਜਣ ਸੀਗੇ ਬਾਈਆਂ ਦੇ, ਉਹ ਵੀ ਆ ਗਏ ਸੀਗੇ। ਤੇ ਗੱਡੀ ਹੈਗੀ ਇਹਨਾਂ ਕੋਲ ਸਕਾਰਪੀਓ, ਇਹਨਾਂ 'ਚ ਸਮਾਨ ਹੈ ਬਾਈਆਂ ਦਾ ਸਾਰਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।